ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਸਾਡੇ ਨਾਲ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਤੇ ਕਰ ਦਿਓ ਕਮੈਂਟ।
ਮੰਮੀ ਦੁੱਧ ਕੱਢ ਲਿਆ ਨੂਰ ਆ
ਤੇ ਗੱਲ ਕੁਛ ਏਦਾਂ ਹੈ ਜੀ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ ਹਜੂਰ ਸਾਹਿਬ ਦੀਆਂ ਸਾਡੀ ਵੀਡੀਓਜ਼ ਨੂੰ, ਠੀਕ ਹੈ। ਇੱਥੋਂ ਪਤਾ ਲੱਗ ਰਿਹਾ ਵੀ ਤੁਸੀਂ ਵੀ ਨਾਲ ਦੀ ਨਾਲ ਦਰਸ਼ਨ ਕਰ ਰਹੇ ਹੋ। ਇੱਕ ਦਾ ਵੀ ਇੱਕ ਮਤਲਬ ਜਿਹੜਾ ਸਾਡੇ ਨਾਲ ਇੱਕ ਵੀ ਦਰਸ਼ਨ ਕਰ ਗਿਆ, ਸਾਡੀ ਵੀਡੀਓ ਸਫਲ ਹੈ ਇੱਥੇ ਤੱਕ ਆਉਣ ਦੀ।
ਹੂੰ
ਕਿਉਂਕਿ ਕਹਿੰਦੇ ਹੁੰਦੇ ਆ ਸਾਰੀ ਦੁਨੀਆ ਮਤਲਬ ਮੰਗ ਆਪਣੇ ਲਈ ਤਾਂ ਸਭ ਲੈਂਦੇ ਆ, ਲੇਕਿਨ ਦੂਸਰੇ ਲਈ ਮੰਗਣਾ ਬਹੁਤ ਔਖਾ ਹੁੰਦਾ ਨਾ।
ਹੂੰ ਬਹੁਤ ਔਖਾ
ਆਪਾਂ ਦੂਸਰੇ ਦੀ ਬੁਰਾਈ ਓ ਮੰਗਦੇ ਆ, ਪੰਜਾਹ ਕੁ ਪਰਸੈਂਟ ਪੰਜਾਹ ਪਰਸੈਂਟ ਚੰਗਾ ਵੀ ਮੰਗਦੇ ਆ।
ਹੂੰ
ਬਹੁਤ ਲੋਕ ਬੈਠੇ ਆ, ਕਹਿ ਦਿੰਦੇ ਆ ਵੀ ਫਲਾਣੇ ਦਾ ਐਂ ਕੰਮ ਨਾ ਹੋਵੇ, ਢਿਮਕੇ ਦਾ ਆਹ ਕੰਮ ਨਾ ਹੋਵੇ, ਪੰਜਾਹ ਪਰਸੈਂਟ ਆ ਜਿਹੜੇ।
ਹੂੰ
ਸੋ ਚਾਹ ਮੰਗਾ ਲਈ ਜੀ ਆਪਾਂ। ਇਹ
ਗਰਮ ਤਾਂ ਫੇਰ ਫੜਦੀ ਤਾਂ ਤੂੰ ਥੱਲੇ ਤੇ ਆ ਗਲਾਸ ਨੂੰ, ਉੱਪਰ ਤੇ ਫੜੀਦਾ ਹੁੰਦਾ।
ਚਾਹ ਠੰਡੀ।
ਤੁਸੀਂ ਤਾਂ ਐਂ ਫੜ ਲੈਂਦੇ ਹੁੰਦੇ ਗਰਮ।
ਫੇਰ ਉੱਪਰ ਤੇ ਫੜੀਦਾ ਏ, ਜਿੱਥੇ ਚਾਹ ਏ, ਚਾਹ ਕੋਲ ਤਾਂ ਗਰਮ ਹੀ ਹੋਊਗਾ।
ਹਾਂ, ਇਹ- ਇਹਨਾਂ ਨੇ ਹੁਣ ਚਾਹ ਦੇ ਪੈਗ ਪੁੱਗ ਲਾਉਣੇ ਆ।
ਚਾਹ ਦੇ ਪੈਗ ਲਾਉਣੇ ਆ। ਇੱਕ ਕੱਪ ਮੈਂ ਫਾਲਤੂ ਮੰਗਾ ਲਿਆ ਆਪਣੇ ਜੋਗਾ। ਤੈਂ ਤਾਂ ਪੀਣੀ ਨਹੀਂ ਕਿ ਪੀਣੀ ਆ? ਇੱਕ ਕਰਨ ਨੂੰ ਫੜਾਇਆ ਨਹੀਂ, ਕਰਨ ਗਈ ਬੈਠਾ ਗੱਡੀ।
ਮੈਂ ਨੀ ਅਮਲੀ ਉਮਲੀ ਵਾਲੀ ਚੀਜ਼ ਪੀਂਦੀ।
ਲੈ ਦੱਸ,
ਇਹ ਅਮਲੀ ਆ।
ਕਿਆ ਮੰਮੀ ਇਹਨੂੰ ਕਿਆ ਪਤਾ ਚਾਹ ਦਾ ਨਜ਼ਾਰਾ ਇਹਨੂੰ।
ਹਾਂ, ਹੋ ਗਿਆ, ਚਾਹ
ਹੈਂ
ਜਿਹੜੇ ਚਾਹ ਆ ਦੇਖ, ਜੇ ਮੰਮੀ ਨੇ ਕਿਹਾ ਨਾ ਚਾਹ ਬਿਨਾਂ ਅਸੀਂ ਕੱਖ ਦੇ ਨਹੀਂ ਹੈਗੇ, ਤਾਂ
ਬਗੈਰ ਅੱਖ ਨਹੀਂ ਖੁੱਲਦੀ,
ਹਾਂ
ਹੀ ਮੈਂ ਕਿਹਾ ਜਿਵੇਂ ਅਮਲੀਆਂ ਨੂੰ ਸ਼ਰਾਬ ਬਿਨਾਂ ਕੱਖ ਦੇ ਨਹੀਂ ਹੁੰਦੇ, ਸਮਝ ਲਓ
ਅੱਖ ਨਹੀਂ ਖੁੱਲਦੀ।
ਹਾਂ,
ਤੁਸੀਂ ਚਾਹ, ਤੁਸੀਂ ਸ਼ਰਾਬ ਵਾਲੇ ਅਮਲੀ ਨਹੀਂ, ਤੁਸੀਂ ਚਾਹ ਵਾਲੇ ਅਮਲੀ ਹੈ, ਮੈਂ ਉਹਦੀ ਗੱਲ ਕਰਦੀ।
ਉਹ ਤਾਂ ਫੇਰ ਹੈਗਾ ਹੀ ਆ, ਚਾਹ ਤਾਂ ਫੇਰ ਚਾਹ ਹੀ ਆ।
ਉਹ ਕਦੇ ਘਰ ਪੀਵੇ ਨਾ ਨੀ ਚਾਹ ਚ, ਬਾਹਰ ਆ ਕੇ ਚਾਹ ਭਾਲਦੇ ਆ,
ਉਹ ਬਾਹਰ ਆਣ ਕੇ ਫਿਰ ਹੁਣ ਘਰਾਂ ਦਾ ਚੱਲ ਬੰਦਾ ਜੇ ਕਹਿ ਲਾ
ਘਰੋਂ ਤਾਂ ਇੱਕ ਗਲਾਸ ਭਰ ਕੇ ਸਵੇਰ ਨੂੰ ਪੀ ਲੈਣਾ,
ਬਸ ਮੁੜ ਕੇ ਨਹੀਂ ਪੀਂਦੇ ਇਹ, ਕਿਤੇ ਹੀ ਆ
ਮੁੜ ਕੇ ਫਿਰ ਸ਼ਾਮ ਨੂੰ ਲੋੜ ਪੈਂਦੀ ਆ ਵੀ ਸੌਂ ਲਿਆ ਤਾਂ ਉੱਠ ਕੇ ਚਾਹ
ਘਰ
ਤਾਂ ਨਹੀਂ ਨਹੀਂ ਹਾਂ
ਪੀਣੀ ਆ, ਵੀ ਚਾਹ ਧਾਰਾ ਚੋਣੀ ਆ, ਦੁੱਧ ਚੋਣਾ, ਡੰਗਰ ਚੋਣੇ ਆ, ਤਾਂ ਉੱਠ ਕੇ ਮੰਗਣੀ ਆ, ਨਹੀਂ ਉਹੀ ਸਾਰ ਲੈਣਾ।
ਹਾਂ ਹਾਂ
ਨਾਲੇ ਮੰਮੀ ਘਰ ਵਾਲੀ ਇੱਕ ਗਲਾਸ ਇਹ ਇੱਥੇ ਦੇ ਛੇ ਕੱਪਾਂ ਦੇ ਬਰਾਬਰ।
ਉਹੀ ਤਾਂ ਕਹਿੰਦੀ ਆ ਵੀ ਉਹੀ ਪੂਰੀ ਪਾ ਦਿੰਦੀ ਆ ਚਾਹ।
ਉਹ ਕੁੱਤੇ ਨੂੰ ਮਾਰੀ, ਕੁੱਤਾ ਕੁੜੀ ਕੋਲ ਫਿਰਦਾ।
ਹਾਂ।
ਉਹਦੇ ਧੁੱਪ ਸਿੱਧੀ ਪੈਂਦੀ ਆ ਮੰਮੀ ਹਰਗੁਣ ਦੇ ਅੱਖਾਂ ਮਾ।
ਇਹ ਮੋਨਾ ਪੁੱਤ ਪਾਣੀ
ਇਹ ਵੀ ਕਾਣਤੀ ਪਈ ਆ ਗਰਮੀ ਚ ਰਾਟ ਚੱਕ ਦਿੰਦੀ ਆ।
ਸਫਰ ਸਫਰ ਕਰਕੇ ਨਾ, ਸਫਰ ਕਰਕੇ ਸਫਰ ਬਹੁਤ ਆ, ਸਫਰ ਕਰਕੇ ਕਾਣਤੀ ਹੋਈ ਆ।
ਇਹ ਛੋਨਾ ਚੂਹਾ ਸਾਡਾ, ਇਹ ਚੂਹਾ ਵੀ ਕਾਂ ਤੇ ਪਿਆ।
ਪਤਾ ਕਿਆ ਹੈ, ਭਿੱਜ ਜਾਂਦੀ ਆ, ਰਾਟ ਚੱਕ ਦਿੰਦੀ ਆ ਮੈਨੂੰ, ਗਰਮੀ ਆ ਗਰਮੀ ਆ ਗਰਮੀ ਆ, ਕੱਢੋ ਮੈਨੂੰ ਬਾਹਰ।
ਹੂੰ
ਦੇਖ ਲਓ।
ਕਿਉਂਕਿ ਆਪਾਂ ਪਹਿਲਾਂ ਪਾਏ ਹੋਏ ਤੇ ਆਪਣੇ ਹਿਸਾਬ ਦੇ ਕੱਪੜੇ, ਤੇ ਹੁਣ ਇੱਧਰ ਹੋ ਗਈ ਗਰਮੀ।
ਹਾਂ, ਇੱਥੇ ਇਹਦੇ ਸ਼ਾਮ ਗੱਲ ਪੈਂਦੇ ਆ। ਆਹੋ ਵੇਲ ਲੋਪਾਂ ਨੂੰ ਜਾਣਾ ਏ ਜੀ ਆਗੂ ਨੇ। ਹਾਂ, ਚੀਕੀਆਂ
ਹਾਂ ਹਾਂ,
ਗੱਲਾਂ ਕਰਦੀ ਦੇਖ।
ਖਾਨ ਦੁੱਧੂ ਵੀ ਲਿਆ ਜੀ ਇਹਨੇ, ਛਾਲਾ ਹੀ ਅੱਜ ਖੰਮ ਗਾਤਾ ਜੀ ਛਾਰਾ ਹੀ। ਉਹ ਮੈਂ ਮਰ ਜਾਂਦੀ।
ਦੇ ਸੋਹਣਾ।
ਨਾਨਕਿਆਂ ਨੂੰ ਵੀ ਜਾਣਾ, ਨਾਨੀ ਵੀ ਦੇਖਦੀ ਆ, ਨਾਨੂ ਵੀ ਦੇਖਦਾ ਈ ਜੀ ਇਹਦਾ। ਕਹਿੰਦੇ ਬਾਦ ਇਹਨੂੰ ਬਾਦ।
ਲੈ।
ਚੂਹਾ ਜਾ।
ਹੁਣ ਖਾਣ ਵਾਸਤੇ ਮੰਗਾਇਆ ਕੁਛ?
ਕਿਹਾ ਤਾਂ ਹੈਗਾ ਜੀ, ਬੜਾ ਪਾਓ ਖਾ ਕੇ ਦੇਖੀਏ
ਕਿਆ ਕਿਹਾ ਹੈ? ਬੜਾ ਪਾਓ ਹੈ, ਦੇਖ।
ਹੁੰਦਾ ਸਵਾਦ ਆ।
ਹੂੰ, ਖਾਧਾ ਕਦੇ ਪਹਿਲਾਂ?
ਹਾਂ, ਮੈਂ ਖਾਧਾ ਹੈ, ਤੁਹਾਨੂੰ
ਹੂੰ,
ਚਾਹ ਕਹਿੰਦਾ ਮੇਰੇ
ਖਿਲਾਉਂਗੀ, ਫਿਰ ਤੁਹਾਨੂੰ ਘਰ ਖਿਲਾਉਂਗੀ ਮੈਂ ਬਣਾ ਕੇ, ਘਰ ਵੀ ਬਣਾ ਕੇ ਖਿਲਾਉਂਗੀ।
ਦੇਖੀ ਟੇਬਲ ਨਾ ਹਿਲਾ, ਚਾਲ ਗਿਰਜੂ। ਚੱਲ ਦੇਖਦੇ ਆ ਭਾਈ ਬੜਾ ਪਾਓ ਕਿਹੋ ਜਿਹਾ ਏ।
ਚਾਹ ਨਾ ਕਿਤੇ ਗਲੋਟਣੀਆਂ ਖਾ ਲਵੇ ਮੈਂ ਹੀਲੇ ਤੇ।
ਚਾਹ ਇੱਕ ਕੱਪ ਪਹਿਲਾਂ ਉਹ ਡਰਾਈਵਰ ਵੀਰ ਤਾਂ ਲੈ ਗਿਆ ਆਪਣੀ, ਹੈ ਨਾ?
ਕਿੱਥੇ ਲੈ ਗਿਆ ਮੇਰੇ ਘਰੋਂ?
ਲੈ ਗਿਆ, ਲੈ ਗਿਆ ਉਹ ਪੰਜ ਕੱਪ ਕਿਹਾ ਵਾ ਤਾਂ ਮੈਂ।
ਪੰਜ ਗਿਆ ਤਾਂ।
ਹਾਂ, ਤੇ ਕਰਨ ਨੂੰ ਫੜਾਇਆ ਮੈਂ ਇੱਕ ਕੱਪ। ਕਰਨ ਪੀਣੀ ਆ ਕਰਨ ਨੇ, ਕਿਆ ਕਹਿੰਦਾ ਤਾ?
ਬਾਕੀ ਹੁਣ ਕਰਨ ਕਹਿੰਦਾ ਤਾਂ ਹੈ ਤਾਂ ਜੀ ਪੀਣੀ ਆ।
ਮੈਂ ਹਾਂ
ਮੇਰੀ ਗੱਲ ਸੁਣੋ, ਉਹਨੂੰ ਇੱਕ ਲੇਜ਼ ਦਾ ਪੈਕਟ ਲੈ ਜਾਓ। ਮੈਨੂੰ ਕਹਿੰਦਾ ਤਾਂ, ਕਹਿੰਦਾ ਦੀਦੀ ਮੈਨੂੰ ਕੁਛ ਖਾਣ ਨੂੰ ਦੇ ਦੇ, ਲੈ ਜਾਓ, ਲੈ ਜਾਓ, ਲੈ ਜਾਓ।
ਲੈ ਜਨ ਲੈ ਜਾਂਦੇ ਆ ਲੇਜ਼ ਦੀ ਕਿਆ ਗੱਲ ਆ ਯਾਰ, ਹੱਦ ਹੋ ਗਈ।
ਆਪੋ ਕਿਆ ਦੇਣਾ?
ਤੇ ਲੇਜ਼ ਲੈ ਲਈਏ। ਕਰਨ ਦੀ ਹੋ ਗਈ ਵੀ ਆ ਜੀ ਸਿਹਤ ਥੋੜੀ ਜਿਹੀ ਢਿੱਲੀ, ਉਹਦੇ ਕਰਕੇ ਉਹਦਾ ਬਾਹਰ ਦਾ ਅਸੀਂ ਕਰਿਆ ਵਾ ਖਾਣਾ ਬੰਦ।
ਹਾਂ
ਆਰਡਰ ਆਏ ਵੇ ਆ ਭਾਈ ਘਰੋਂ ਵੀ ਤੇ ਕੁਛ।
ਦੇਖੇ ਤੁਹਾਨੂੰ ਕਹੂਗਾ, ਤੁਹਾਨੂੰ ਕਹੂਗਾ ਮੇਰੀ ਦੇ ਜੀਜੂ, ਉਹਦੀ ਦੇ ਜੀਜੂ।
ਉਹ ਪਹਿਲਾਂ ਕੱਲੀ ਚਾਹ ਫੜਾਈ ਕਿ ਕੱਲੀ ਚਾਹ ਆ। ਲੈ ਵੀ ਕਰਨ ਸਿਆ
ਤਾਂ ਚਾਹ ਹੀ ਪੀਣੀ ਸੀ ਨਾ,
ਚਾਹ ਛਕ। ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਨਾਲੇ, ਦੇਖੀ ਗਰਮ ਹੋਣੀ ਆ।
ਬਸ ਗਰਮ ਲੱਗਦੀ ਆ। ਸਤਿ ਸ਼੍ਰੀ ਅਕਾਲ ਬੁਲਾ ਦੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਾਹ,
ਸਤਿ ਸ੍ਰੀ ਅਕਾਲ ਠੰਡੀ ਜਿਹੀ ਬੁਲਾਈ ਅੱਜ।
ਕੀ ਹੋਇਆ? ਜ਼ਿਆਦਾ ਬੁਖਾਰ ਹੋ ਗਿਆ?
ਕੁਛ ਨਹੀਂ ਹੋਇਆ।
ਹਾਂ,
ਆ ਗੇਮ ਲੱਗਿਆ ਮੇਰੇ ਫੋਨ 'ਚ ਖੇਲਣ ਵੀ ਲੋ ਕਰਦੇ ਉਹਨੂੰ। ਕੁਛ ਖਾਣਾ ਤਾਂ ਨਹੀਂ ਤੇ
ਜੋ ਖਾਉਂਗੇ ਲਿਆ ਦੀ ਦੀਦੀ।
ਲੈ ਜੋ ਖਾਊਂਗੀ ਆਪਾਂ ਤੇ ਕੁਛ ਖਾਣਾ ਤਾਂ ਨਹੀਂ ਹੈਗਾ,
ਅਸੀਂ ਤਾਂ ਕੁਛ ਨਹੀਂ ਖਾਣਾ ਯਾਰ,
ਅਸੀਂ ਕੁਛ ਖਾਣਾ ਨਹੀਂ। ਫਿਰ
ਠੀਕ ਆ।
ਚਿਪਸ ਜੇ ਖਾਣੇ ਅਸੀਂ ਤਾਂ ਦੋ ਕੁ ਪੈਕਟ ਬਸ।
ਇੱਕ ਦੇ ਦੋ ਇਹਨੂੰ, ਖੰਘ ਬਹੁਤ ਹੋਈ ਵੀ ਆ, ਜਾ ਕੇ ਦਵਾਈ ਦਵਾਉਣੀ ਇਹਨੂੰ ਨਾਲੇ।
ਲੈ ਫੜ
ਲੈ ਲਾ, ਇੱਕ ਆ ਵੀ ਦੇ ਦੋ, ਜਾ ਕੇ ਇਹਨੂੰ ਦਵਾਈ ਦਵਾਉਣੀ, ਹੋਰ ਜੀ ਜਾਣਾ ਜ਼ਿਆਦਾ ਇਹਨੇ।
ਬਸ ਸਰਜੂ, ਲੈ ਆ ਵੀ ਗੱਲ ਆ। ਹੁਣ ਖੁਸ਼ ਤਾਂ ਹੋ ਜਾ।
Thank you ਵੀ ਨਹੀਂ ਕਿਹਾ ਜੀਜੂ ਨੂੰ, ਮੈਂ ਤਾਂ ਪੁੱਛ ਲਿਆ ਦਵਾਉਂਦੀ ਨਹੀਂ ਤੀ। ਤੁਸੀਂ ਉਹ ਚ ਬੁਲਾਇਆ ਪੈ ਇਹਨੂੰ। ਚਲੋ ਨਹੀਂ ਰਵਿੰਦਰ ਉਲਝ ਗਿਆ ਨਾ ਜੇ ਦੇਖੀ ਜਾਏ ਵਾਲੇ ਦੁਆਲੇ ਨੂੰ,
ਉਹ ਨਹੀਂ ਚੱਲ ਨਿਆਣਾ, ਕੁਝ ਨਹੀਂ ਹੋ ਗਿਆ ਯਾਰ। ਹੁਣ ਕਿੰਨਾ ਕੁ ਨਿਆਣਿਆਂ ਦਾ ਤਾਂ ਕੰਮ ਇਹ ਹੁੰਦਾ ਖਾਣ।
ਆਪਾਂ ਨੂੰ ਇਹ ਰੋਕਣਾ ਪੈਣਾ। ਤੁਸੀਂ ਉਹ ਫਿਰ ਤੜਫਣਾ, ਹਾਏ ਕਰਨ ਨੂੰ ਖੰਘ ਹੋ ਗਈ, ਹਾਏ ਕਰਨ ਨੂੰ ਆਏ ਹੋ ਗਿਆ।
ਉਹ ਰੋਕਣ ਰੋਕਣਾ ਤਾਂ ਚੱਲ ਪੈਣਾ, ਪਰ ਹੁਣ ਖਿਲਾਉਣਾ ਵੀ ਪੈਂਦਾ ਕੁਛ ਨਾ ਕੁਛ। ਭਾਈ ਰਸ਼ ਪੂਰਾ ਹੋ ਗਿਆ ਢਾਬੇ ਪਰ, ਪਹਿਲਾਂ ਘੱਟ ਤਾ।
ਅਸੀਂ ਜੀ ਇਸ ਟਾਈਮ ਮਹਾਰਾਸ਼ਟਰ ਦੇ ਵਿੱਚ ਆ ਜੀ, ਗੰਧਾਰ ਤੋਂ ਸਤਾਰਾਂ ਕਿਲੋਮੀਟਰ ਇੱਧਰਲੇ ਪਾਸੇ ਨੂੰ ਆ ਵੀ, ਇੱਥੇ ਤੇ ਸਤਾਰਾਂ ਕਿਲੋਮੀਟਰ ਕੰਧਾਰ ਆ ਜੀ।
ਹੂੰ ਹੂੰ
ਠੀਕ ਹੈ ਜੀ, ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਬਹੁਤ ਵਧੀਆ ਆਰਾਮ ਦੇ ਨਾਲ ਦਰਸ਼ਨ ਕਰੇ ਆ। ਗੁਰੂ ਨਾਨਕ ਦੇਵ ਜੀ ਕੋਲ ਵੀ ਜੀ ਅਸੀਂ ਜਾਏ ਆਏ ਜੀ, ਠੀਕ ਹੈ। ਪੰਜ ਪਿਆਰਿਆਂ ਦੇ ਵਿੱਚ ਇੱਕ ਪਿਆਰੇ ਦੇ ਕੋਲ ਵੀ ਜਾਏ ਆਏ ਜੀ ਅਸੀਂ, ਮਾਤਾ ਭਾਗ ਕੌਰ ਕੋਲ ਵੀ ਜਾਏ ਆਏ ਜੀ ਅਸੀਂ, ਬਹੁਤ ਜਗ੍ਹਾ 'ਚ ਘੁੰਮੇ ਆਏ ਅਸੀਂ, ਕਹਿਣ ਦਾ ਭਾਵ ਏਦਾਂ।
ਹੂੰ ਉਹ ਫੜ ਬੜਾ ਪਾਓ ਆ ਗਿਆ ਭਾਈ।
ਲਓ ਜੀ ਵੀਰੇ, ਧੰਨਵਾਦ ਤੁਹਾਡਾ।
ਸ਼ੁਕਰੀਆ ਭਾਜੀ।
ਤੇ ਬਾਜੀ ਬਸ ਆਪਣਾ ਇੱਕ ਹੈ ਜੀ। ਤੇ ਦੇਖ ਖਾ ਕੇ ਭਾਈ ਬੜਾ ਪਾਓ।
ਤੇ ਆ ਦੇਖੋ, ਆ ਗਿਆ ਜੀ ਬੜਾ। ਤੇ ਹੁਣ ਹੁਣ ਸੁਣ ਲਓ, ਇਹ ਬਹੁਤ ਪ੍ਰਕਾਰ ਦੇ ਬੜਾ ਪਾਵ ਹੁੰਦੇ ਆ,
ਜੈਸਮੀਨ ਕਹਿੰਦੀ ਮੈਂ ਤਾਂ ਬੜਾ ਪਾਓ ਖਾਣਾ। ਮੈਂ ਕਿਹਾ ਭਾਈ ਖਾ ਕੇ ਦੇਖ, ਮੈਂ ਤਾਂ ਕਦੇ ਖਾਧਾ ਨਹੀਂ। ਹੂੰ।
ਦੋ ਤਿੰਨ ਪ੍ਰਕਾਰ ਦੀਆਂ ਵਿੱਚ ਚਟਣੀਆਂ ਲੱਗਦੀਆਂ ਹੁੰਦੀਆਂ।
ਅੱਛਾ।
ਇਹ ਨਾਰਮਲ ਬੜਾ ਪਾਵ ਆਹ ਹੈ ਜੋ ਆਹ ਹੈ, ਇਹ ਪਤਾ ਕੀ ਹੈ?
ਹੂੰ ਹੂੰ।
ਜਿਹੜਾ ਆਪਣਾ ਆਲੂ ਉਲੂ ਵਗੈਰਾ ਬਣਾਈ ਦੀ ਹੁੰਦੀ ਆ, ਦੇਖੋ।
ਟਿੱਕੀ ਜੀ, ਆਲੂ ਆਲੂ ਟਾਈਪ ਟਿੱਕੀ।
ਹਾਂ ਠੀਕ ਆ। ਫਿਰ ਇੱਕ ਗੱਲ ਹੋਰ ਤੁਹਾਨੂੰ ਦੱਸਦੀ ਆ ਮੈਂ, ਜਿਹੜੀ ਆਹ ਬਾਹਰਲੀ ਡਬਲ ਰੋਟੀ ਹੈ, ਇਹਨੂੰ ਵੀ ਤਵੇ ਤੇ ਸੇਕ ਲਗਾਇਆ ਜਾਂਦਾ।
ਹੂੰ ਹੂੰ। ਅੱਛਾ।
पॉइंट चेंज करना पड़ता अपने को,
ਠੀਕ। ਤੇ ਆਹ ਦੇਖੋ,
ਹੂੰ।
ਖਾਂਦਾ ਬੜਾ ਪਾਓ।
ਗੈਲ ਮਿਰਚ ਫਰਾਈ ਹੈ।
ਇਹ ਬਹੁਤ ਸਵਾਦ ਲੱਗਦੀ ਆ, ਨੀ ਸਵਾਦ ਲੱਗਦੀ ਇਹਦੇ ਨਾਲ ਰਹੇ ਰੱਬ ਦਾ ਨਾਮ।
ਹੂੰ। ਚੱਲ ਦੇ,
ਹਾਂ, ਫੱਟੇ ਵੀ ਚੱਕਦੀ ਫਿਰ ਉਹ।
ਕੌੜੀ ਵੀ ਨਾ ਹੋਵੇ ਜ਼ਿਆਦਾ।
डाल देंगे ग्रुप में, नहीं रुक
ਨਾ ਨਾ ਠੀਕ ਆ, ਠੀਕ ਆ।
ਹਾਂ।
ਇਹ ਤਾਂ ਖਾ ਲਾ, ਕਿਤੇ ਪਾਣੀ ਦੀ ਬੋਤਲ ਨਾ ਫੇਰ ਮੰਗੀ, ਪਾਣੀ ਬੋਤਲ ਦੇ ਦੇ।
ਚੱਲ ਦੇਖ ਫੇ ਖਾ ਕੇ ਕਿਆ ਕਹਿੰਦਾ ਭਾਈ ਬੜਾ ਪਾਓ।
ਨਾ ਨਾ ਇਹ ਮੈਂ ਮੰਗਦੀ।
ਹਾਂ, ਵੀ ਜ਼ਿਆਦਾ ਮਿਰਚ ਖਾ ਕੇ।
ਹੂੰ। ਬੜਾ ਪਾਓ ਦੱਸ, ਸੁੱਕਾ ਹੀ ਬੜਾ ਪਾਓ ਖਾਣਾ, ਚਾਹ ਹੋਵੇ ਨਾਲ ਨੂੰ, ਆਹਾ ਹਾ ਫੇਰ ਨਜ਼ਾਰਾ ਆਏ।
ਆ ਚਟਣੀ ਵੀ ਸਵਾਦ ਆ, ਚਟਣੀ ਵੀ ਸਵਾਦ ਆ।
ਹੂੰ। ਸਵਾਦ ਆ, ਚੱਲ ਠੀਕ ਆ।
ਹੂੰ।
ਚੱਲ ਫੇਰ ਠੀਕ ਆ ਜੀ ਭਾਈ, ਸਵਾਦ ਆ।
ਹਾਂ, ਤੇ ਖਾ ਲੈ ਭਾਈ।
ਇੱਕ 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 ਮੰਮੀ ਨੂੰ ਦੇ ਦੇ।
ਮੈਂ ਤਾਂ ਚਾਹ
ਹੋਰ ਮੰਗਾਵਾਂ ਮੰਮੀ, ਮੰਗਾਵਾਂ ਹੋਰ?
ਮੰਮੀ ਮੰਮੀ ਇਹ ਪਹਿਲੇ ਇੱਕ ਬਾਈਟ ਲੈ ਕੇ ਦੇਖੋ, ਇਹਦੇ ਚ ਹੀ ਲੈ ਕੇ ਦੇਖੋ।
ਚਾਹ ਪੀਤੀ ਮੈਂ ਤਾਂ।
ਇੱਕ ਦੰਦੀ ਖਾ ਕੇ ਦੇਖ ਲਓ, ਜੇ ਵਧੀਆ ਲੱਗਦਾ ਫਿਰ ਮੰਗਾ ਲੈਂਦੇ ਹੋਰ। ਮੈਨੂੰ ਤਾਂ ਆਏਂ ਆ ਵੀ ਪਤਾ ਨਹੀਂ ਕਿਹੋ ਜਿਹਾ ਹੋਣਾ।
ਖਾਣਾ ਨਹੀਂ? ਡਬਲ ਰੋਟੀ ਦੇ ਵਿੱਚ ਆਲੂ ਭਰੇ ਹੋਏ ਆ। ਮੰਮੀ ਦੇ ਮੰਮੀ ਦੇ ਐਕਸਪ੍ਰੈਸ਼ਨ ਤਾਂ ਦੇਖ ਲਓ।
ਨਹੀਂ ਠੀਕ, ਕਈ ਬੰਦਿਆਂ ਨੂੰ ਭਾਈ ਨਹੀਂ ਸਹੀ ਲੱਗਦਾ, ਠੀਕ ਨੀ।
ਘਰ ਮੈਂ ਆਪਣੇ ਸਟਾਈਲ ਵਾਲੇ ਨਾਲ ਬਣਾ ਕੇ ਦਿਖਾਉਂਗੀ।
ਹੂੰ, ਚੱਲ ਛਕ ਲਓ ਹੁਣ ਜੀ। ਉਰੇ ਕੇਲਿਆਂ ਦੀ ਖੇਤੀ ਵੀ ਹੁੰਦੀ ਆ। ਕੇਲਿਆਂ ਦੀ ਖੇਤੀ ਦੇਖ ਲਓ, ਬਹੁਤ ਇਹ ਵੀ ਕਹਿ ਲਓ ਵੀ ਮਿਹਨਤ ਵਾਲਾ ਕੰਮ ਆ, ਹਨਾ। ਆਹ ਸਾਰੀ ਕੇਲਿਆਂ ਦੀ ਖੇਤੀ ਆ ਇੱਧਰ, ਜ਼ਿਆਦਾਤਰ ਇਹੀ ਖੇਤੀ ਹੁੰਦੀ ਆ, ਗੰਨਾ ਤੇ ਕੇਲੇ। ਉਹ ਬੀਬੀਆਂ ਲੱਗੀਆਂ ਵੀਆਂ ਵਿਚਾਰੀਆਂ ਕੇਲਿਆਂ ਦੇ ਬੂਟਿਆਂ ਨੂੰ ਐਨ ਸਿੱਧੇ ਖੜੇ ਰੱਖਦੀਆਂ ਏ, ਡੰਡੇ ਲਾ ਲਾ ਕੇ ਸਿੱਧਾ ਖੜਾ ਕਰਨਾ ਬੂਟੇ ਨੂੰ, ਐਨ ਗਿਰਨੇ ਤੇ ਬਚਾਉਣਾ। ਜਦੋਂ ਬੂਟੇ ਮਾ ਜਾਨ ਪੈ ਗਈ ਫਿਰ ਤਾਂ ਚਲੋ ਚੱਲ ਜਾਂਦਾ। ਤੇ ਉਹ ਸਾਹਮਣੇ ਨਾਰੀਅਲ ਦੇ ਬੂਟੇ ਖੜੇ ਆ, ਹਨਾ। ਆਹੀ ਖੇਤੀ ਆ ਜੀ। ਦੇਖੋ ਨਾਰੀਅਲ ਤਾਂ ਤੁਹਾਨੂੰ ਉਰੇ ਆਵੇਂ ਦਿਖ ਜਾਣੇ ਆ, ਉਹ ਸਾਹਮਣੇ ਆਵੇਂ ਖੜੇ ਆ ਬੂਟੇ ਨਾਰੀਅਲਾਂ ਦੇ।
ਖੇਤੀ ਇੱਧਰ ਕਹਿੰਦੇ ਵੀ ਕਣਕ ਔਰ ਜੀਰੀ ਨਹੀਂ ਹੁੰਦੀ, ਬਾਕੀ ਸਾਰਾ ਕੁਛ ਹੀ ਹੁੰਦਾ, ਸਿਰਫ ਇੱਕ ਕਣਕ ਜੀਰੀ ਨਹੀਂ ਹੁੰਦੀ। ਬਾਕੀ ਤੁਸੀਂ ਦੇਖ ਸਕਦੇ ਆ ਹੁਣ ਕੇਲਿਆਂ ਦੀ ਖੇਤੀ, ਕਿੱਲਿਆਂ ਦੇ ਕਿੱਲੇ ਲਾਏ ਹੋਏ ਆ ਲੋਕਾਂ ਨੇ। ਤੇ ਹੁਣ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੀ ਆ ਜੀ। ਉਹ ਸਾਹਮਣੇ ਹੈਗਾ ਕਿਲ੍ਹਾ, ਕਿਲ੍ਹੇ ਨੂੰ ਰਸਤਾ ਅੰਦਰ ਤੋਂ ਜਾਂਦਾ। ਇਹ ਚੀਜ਼ ਦਿਖਾਉਂਦੇ ਹੁਣ ਤੁਹਾਨੂੰ ਚੱਲ ਕੇ।
ਲਓ ਜੀ, ਉਨੱਤੀ ਕਿਲੋਮੀਟਰ ਨੰਦੇੜ ਸਾਹਿਬ।
ਲਓ ਜੀ, ਨੰਦੇੜ ਸਾਹਿਬ ਰਹਿ ਗਿਆ ਹੁਣ ਉਨੱਤੀ ਕਿਲੋਮੀਟਰ।
ਹਮਾਰੇ ਤੋਂ ਸ਼ਾਮ ਦਾ ਵੇਲਾ ਹੋ ਚੁੱਕਿਆ ਏ, ਗਰਮੀ ਆਪਣਾ ਕਹਿਰ ਦਿਖਾ ਰਹੀ ਆ।
ਵਿਊ ਵਿਊ ਬਹੁਤ ਸੋਹਣਾ ਬਣਿਆ ਹੋਇਆ ਬਾਈ ਉਰੇ।
ਜੀ, ਉਹ ਦੇਖੋ ਕਿੰਨਾ ਧੂੰਆਂ ਉੱਡ ਰਿਹਾ ਹੈ।
ਇਹ ਹਾਂ ਕੋਈ ਫੈਕਟਰੀ ਫੂਕਟਰੀ ਲੱਗਦੀ ਆ ਇਹ ਨਾ ਜੀ।
ਫਰੀ ਹੋਣੀ ਹੈ ਨਾ ਕੋਈ।
ਜਿੱਦਾਂ ਕੋਈ ਕਹਿ ਲੋ ਵੀ ਜਿੱਦਾਂ ਕਹਿੰਦੇ ਨੀ ਕੈਨੇਡਾ ਵਿਹਲਾ ਪਿਆ ਬਹੁਤ, ਵੀ ਜਿੱਦਾਂ ਹੁਣ ਮੰਨ ਲਓ ਹੱਥ ਦਾ ਪੰਜਾ ਇੱਕ, ਹੱਥ ਦੇ ਪੰਜੇ ਨਾਲ ਮਤਲਬ ਅ ਇੱਕ ਮਿੰਟ, ਆਹ ਦੇਖੋ, ਆਹ ਆਇਕਣਾ ਹੈ ਉਰੇ।
ਹੂੰ
ਆ ਦੇਖੋ ਟੋਬੇ ਬਣੇ ਹੋਏ, ਪਾਣੀ ਸਟਾਕ ਕਰਿਆ ਹੋਇਆ ਇਹਨਾਂ ਨੇ।
ਹਾਂ, ਅਰੇ
ਚੁੱਪੇ।
ਆਹ ਹਲਦੀ ਦੀ ਖੇਤੀ ਆ ਗਈ ਹੈ। ਇਹ ਜਿੱਦਾਂ ਕਹਿੰਦੇ ਆ ਜੀ ਵੀ ਕੈਨੇਡਾ ਨਾ ਇੱਕ ਪੰਜਾ ਏ ਮੰਨ ਲਓ ਹੱਥ ਦਾ, ਤੇ ਬਾਕੀ ਸਾਰਾ ਵਿਹਲਾ ਪਿਆ, ਚੀਚੀ ਉਂਗਲੀ ਸਾਣੇ ਉਹਦੇ ਵਿੱਚ ਰਿਹਾਇਸ਼ ਆ। ਹੈਂ, ਉਹ ਕੰਮ ਉਰੇ ਆ ਸਾਰਾ। ਕਹਿ ਲਓ ਵੀ ਇਹ ਵਿਹਲਾ ਪਿਆ ਏਰੀਆ। ਤੇ ਆ ਬੋਰਡ ਲੱਗਿਆ ਹੋਇਆ, ਨੰਦੇੜ ਰਹਿ ਗਿਆ ਅਠਾਈ ਕਿਲੋਮੀਟਰ।
ਇੱਕ ਮਿੰਟ 'ਚ ਇੱਕ ਕਿਲੋਮੀਟਰ ਕਲੀਅਰ ਕਰਦੀ ਨਾ ਗੱਡੀ।
ਹਾਂ, ਇੱਕ ਮਿੰਟ 'ਚ ਇੱਕ ਕਿਲੋਮੀਟਰ ਪਾਰ ਕਰ ਜਾਂਦੀ ਗੱਡੀ। ਤੇ ਬਹੁਤ ਜ਼ਿਆਦਾ ਜਗ੍ਹਾ ਵਿਹਲੀ ਪਈ ਆ ਜੀ। ਆਹ ਹੁਣ ਮਾੜਾ ਜਿਹਾ ਖੇਤ ਖੂਤ ਆਏ ਆ, ਨਹੀਂ ਤਾਂ ਸਾਰਾ ਸੋਹਾਣਾ ਤਕਰੀਬਨ ਵਿਹਲਾ ਹੀ ਪਿਆ ਜੀ ਸਾਰਾ ਹੀ।
ਹੂੰ।
ਤੇ ਸਾਡੀ ਸੰਗਤ ਹੁਣ ਭਾਈ ਬੈਠੀ ਬੈਠੀ ਥੱਕ ਗਈ।
ਬਹੁਤ ਬਹੁਤ।
ਹੋਰ
ਹਾਂ, ਥੱਕ ਗਏ।
ਥੱਕ ਗਏ ਭਾਈ ਹੁਣ, ਹੁਣ ਤਾਂ ਜਾ ਕੇ ਘਰ ਆਰਾਮ ਕਰੀਏ ਇੱਥੇ।
ਹਾਂ, ਜਾ ਕੇ ਕਰਨਾ
ਮੈंने ਸੁਣਿਆ ਮੰਮੀ ਕਹਿੰਦੇ ਹੁਣ ਤਾਂ ਜਾ ਕੇ ਘਰ ਆਰਾਮ ਕਰੀਏ।
ਹੋਰ ਹਾਂ, ਘਰੇ ਆ
ਘਰੇ ਕੇ।
ਘਰੇ ਪਾਲ, ਘਰੇ ਪਾਲ ਹੁੰਦਾ ਵੀ ਘਰ
ਭਾਈ ਹੁਣ ਕਿੱਥੇ।
ਗੱਲ ਪਤਾ ਕਿਆ ਹੈ, ਜਿੱਥੇ ਜਿੱਥੇ ਬੈੱਡ ਹੁੰਦਾ ਬਾਈ ਉਹ
ਘਰ
ਹਾਂ, ਹੁਣ ਘਰੇ ਆ ਹੁਣ ਦੋ ਚਾਰ ਦਿਨ ਅਸੀਂ ਉੱਥੇ ਕੱਟਣੇ ਆ, ਉਹ ਘਰੇ ਆ
ਘਰੇ ਹੁੰਦਾ। ਹਾਂ,
ਘਰੇ ਆ।
ਘਰੇ ਆ।
ਜਿੰਨਾ ਚਿਰ ਭਾਈ ਉਰੇ ਆ।
ਬਿਲਕੁਲ ਬਿਲਕੁਲ।
ਹੈਂ,
ਹਾਂ,
ਹਾਂ
ਆਪਣੇ ਘਰ 'ਤੇ ਜਾ ਕੇ ਹੋਰ ਪੱਕਾ ਘਰ ਹੋ ਜਾਂਦਾ।
ਹਾਂ ਹਾਂ,
ਇਹ ਅਸਲੀ ਘਰ ਉਹ ਹੈ, ਇਹ ਜਣੀ ਡੁਪਲੀਕੇਟ ਜਾਂ ਮਾੜਾ ਮੋਟਾ ਲਿਆ ਵਾ ਭਾਈ।
ਬਿਲਕੁਲ
ਐਨਾ ਵੀ ਪੈਣੇ ਬੈਠਣ ਨੂੰ ਜਗ੍ਹਾ ਤਾਂ ਮਿਲ ਗਈ।
ਬਿਲਕੁਲ ਬਿਲਕੁਲ। ਹਾਂ, ਸੰਗਤ ਸੰਗਤ ਬਹੁਤ ਆ ਜੀ।
ਇਹ ਬਹੁਤ ਆ, ਨਹੀਂ ਸੰਗਤ ਬਹੁਤ ਆਈ ਵੀ ਹੈ, ਜਗ੍ਹਾ ਨਹੀਂ ਮਿਲਦੀ ਹੈਗੀ ਫਿਰ। ਹਾਂ, ਬਹੁਤ ਵਧੀਆ ਜਣੀ ਆ ਵੀ ਕਮਰੇ, ਬਹੁਤ ਸੋਹਣੀ ਜਗ੍ਹਾ, ਆਰਾਮ ਨਾਲ ਪੈ ਜਾਂਦੇ ਰਾਤ ਨੂੰ, ਪਤਾ ਵੀ ਨਾ, ਬੇਫਿਕਰ ਹੋ ਕੇ।
ਹਾਂ, ਬਿਲਕੁਲ ਬਿਲਕੁਲ।
ਹੋਰ
ਤੇ
ਬਿਲਕੁਲ
ਇੰਨਾ ਫਾਇਦਾ ਭਾਈ।
ਚਾਹ ਚਾਹ ਪੀ ਕੇ ਹੁਣ ਮਾੜਾ ਜਿਹਾ ਸਰੀਰ ਕੰਡੇ ਜੇ ਪਰ ਹੋਇਆ।
ਬਿਲਕੁਲ
ਹਾਂ, ਹੋਰ ਕਿਆ, ਨਹੀਂ ਸਿਰ ਦੁਖਦਾ ਦਾ
ਬਿਲਕੁਲ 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 ਜੀ।
ਹਾਂ, ਸਹੀ ਗੱਲ ਆ।
ਸਰ।
ਆ ਕਿਆ ਹੈ? ਆ ਯੈਲੋ ਯੈਲੋ ਕਿਆ ਹੈ?
ਕਿਹੜਾ ਆ? ਹਲਦੀ ਦੀ ਖੇਤੀ ਆ ਇਹ।
ਅੱਛਾ,
ਹੂੰ।
ਹਲਦੀ ਏਦਾਂ ਲੱਗਦੀ ਆ, ਤਾਂ ਹੀ ਕਹਿੰਦੇ ਵੀ।
ਹਲਦੀ ਹੈ।
ਘਰ ਦੀ ਹਲਦੀ ਆ।
ਹਲਦੀ ਦੀ ਖੇਤੀ ਸਾਰੀ।
ਆ ਦੇਖ, ਆ ਵੀ ਸਾਰੀ ਚੱਕੀ ਪਈ।
ਆ ਜਿਹੜਾ ਹਲਦੀ ਹੋਈ ਆ ਨਾ, ਇਹਦੇ ਜੜ੍ਹਾਂ 'ਚ ਹਲਦੀ ਆ।
ਹਾਂ ਹਾਂ, ਜੜਾਂ 'ਚ ਹੁੰਦੀ ਹਲਦੀ ਤਾਂ।
ਅੱਛਾ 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 ਅੱਛਾ, ਹਾਂ।
ਹੂੰ ਹਲਦੀ ਦੀ ਖੇਤੀ ਭਾਈ ਉਰੇ, ਇੱਕ ਗੰਨਿਆਂ ਦੀ ਖੇਤੀ ਆ, ਇੱਕ ਆਪਣਾ ਆ ਕੇਲਿਆਂ ਦੀ। ਇਹ ਤਿੰਨ ਚਾਰ ਉਰੇ ਫਸਲਾਂ।
ਨਾਰੀਅਲ ਪਿੱਛੇ ਰਹਿ ਗਏ।
ਨਾਰੀਅਲ ਰਹਿ ਗਏ ਪਿੱਛੇ ਜੀ।
ਨਾਲੀ ਨਾਲੀ ਅਸੀਂ ਦੇਖਦੇ ਆ ਕਿੱਥੇ ਸਾਨੂੰ ਮਿਲ ਜਵੇ ਕੋਈ।
ਹਾਂ, ਤਿੰਨ ਚਾਰ ਫਸਲਾਂ ਇਹ ਮਤਲਬ ਪੂਰੀਆਂ ਉਰੇ ਵਧੀਆ ਹੋਈ ਜਾਂਦੀਆਂ।
ਹੂੰ, ਦਾਲਾਂ ਮਿਲਦੇ ਬਹੁਤ ਹੁੰਦੀਆਂ ਉਹਦੇ ਦਾਲਾਂ, ਮਾਹਾਂ ਦੀ ਦਾਲ, ਮਸਰਾਂ ਦੀ ਦਾਲ, ਇਹੋ ਜਿਹੀਆਂ ਦਾਲਾਂ।
ਤੇ ਆਹ ਵਾਲਾ ਰੋਡ ਤਾਂ ਹੈ। ਹਾਂ, ਆਹੋ ਇਹ ਤਾਂ ਹੈ।
ਕਪਾਹ ਦੀ ਖੇਤੀ ਵੀ ਤਾਂ ਜੀ।
ਇੱਕ ਉਹ ਕਿਆ ਕਹਿੰਦੇ, ਸੂਹ ਸਾਂਝ ਹੀ ਬਹੁਤ
ਕਪਾਹ ਦੀ ਖੇਤੀ ਵੀ ਭਾਈ ਵਧੀਆ ਹੋਈ ਜਾਂਦੀ ਆ।
ਇੱਕ ਗੱਲ ਦੇਖੋ, ਇਹ ਤੁਰ ਕੇ ਹੀ ਫਿਰੀ, ਸੌਰੀ, ਆ ਤੁਰ ਕੇ ਹੀ ਫਿਰੀ ਜਾਂਦੇ ਸਾਰੇ ਜਾਣੇ, ਦੇਖ ਲਓ ਲੈ।
ਹੁੰਦੀ ਉਰੇ।
ਹਾਂ,
ਤਾਂ ਹੀ ਇੰਨੇ ਸਲਿਮ ਡਲਿਮ ਪਏ ਆ ਇਹ।
ਬਿਲਕੁਲ ਬਿਲਕੁਲ। ਇਹ ਲੋਕਾਂ ਨੂੰ ਉਰੇ ਟ੍ਰੈਫਿਕ ਨਹੀਂ ਹੈ, ਦੇਖ ਲਓ ਤੁਸੀਂ ਸੜਕਾਂ ਪਰ ਕੋਈ ਜ਼ਿਆਦਾ ਟ੍ਰੈਫਿਕ ਨਹੀਂ ਹੈਗੀ ਤੇ ਟਾਮੀ ਟੱਲੀ ਗੱਡੀ ਆ।
ਹੂੰ। ਗਾਇਆਂ ਨਾਲ ਹੀ ਵੀ ਫਿਰਦੀਆਂ, ਆਪਣੀਆਂ ਐਸ਼ਾਂ ਕਰਦੀਆਂ। ਆ ਬਾਪੂ ਬੈਠਾ
ਹਾਂ,
ਸਾਰਾ
ਵਿਚਾਰਾ। ਹਾਂ ਬਾਪੂ, ਸੋਚਣ ਚ ਪਿਆ ਬਾਪੂ, ਕੁਛ
ਸੋਚੇ ਪਿਆ।
ਸੋਚਾਂ 'ਚ ਪਿਆ ਵਾ ਹੈ।
ਸੋਚਦਾ ਹੈ, ਕੋਈ ਟੈਨਸ਼ਨ ਹੋਈ ਵੀ ਆ।
ਹੂੰ ਤੇ ਰੋਡ ਭਾਈ ਵਧੀਆ ਬਣਿਆ ਵਾ ਐਨ ਸਾਫ਼। ਪਹਿਲਾਂ ਵਾਲਾ ਰੋਡ ਯਾਰ ਬਹੁਤ ਖਰਾਬ ਤਾਂ ਹੈ ਵੀਰੇ।
ਹਾਂਜੀ ਹਾਂਜੀ, ਉਹ ਕਿਉਂਕਿ ਹਮੇਸ਼ਾ ਉੱਥੋਂ ਆਉਂਦੇ ਜਾਂਦੇ ਰਹਿੰਦੇ ਆ ਨਾ, ਹੁਣ ਉਹਦਾ ਕੰਮ ਚਾਲੂ ਹੋਇਆ ਦਸ ਪੰਦਰਾਂ ਸਾਲ ਬਾਅਦ।
ਉਹ ਉਹ ਉਧਰ ਨੂੰ ਮੈਨੂੰ ਲੱਗਦਾ ਜ਼ਿਆਦਾ ਟਿੱਪਰ ਟੁੱਪਰ ਚੱਲਦੇ।
ਜਾ ਚੱਲਦੇ ਆ ਵਾਹਿਗੁਰੂ, ਪਰ ਉਹ ਦਸ ਦਸ ਗਿਆਰਾਂ ਸਾਲ ਹੋ ਚੱਲੇ ਆ, ਹਜੇ ਤਾਂ ਉਹ ਰੋਡ ਦਾ ਕੰਮ ਹੀ ਚਾਲੂ ਹੋਇਆ ਹੈ, ਹੁਣ ਕੰਮ ਚਾਲੂ ਹੋਇਆ ਉਹਦਾ।
ਹਾਂ, ਹੁਣ ਚਾਲੂ ਹੋਇਆ ਹਨਾ ਆਹ ਵਾਲਾ ਰੋਡ।
ਹਾਂਜੀ, ਉਹ ਬਾਬਾ ਜੀ ਨੂੰ ਕਿਹਾ ਨਾ ਸੰਗਤਾਂ ਨੇ ਕਿ ਬਾਬਾ ਜੀ ਉਹ ਰੋਡ ਬਹੁਤ ਟੁੱਟਾ ਹੋਇਆ ਵਾ, ਤੇ ਬਾਬਾ ਜੀ ਨੇ ਹੁਣ ਸ- ਇੱਥੇ ਜਿਹੜੇ ਯੂਨੀਅਨ ਵਾਲੇ ਉਹਨਾਂ ਨੂੰ ਕਹਿ ਕੇ ਹੁਣ ਉਹ ਕੰਮ ਚਾਲੂ ਕਰਾਇਆ ਵਾ।
ਹਾਂ ਹਾਂ ਜੀ। ਹਾਂ, ਨਹੀਂ ਨਹੀਂ, ਠੀਕ ਆ ਠੀਕ ਆ।
ਹਾਂਜੀ,
ਉਹ ਰੋਡ ਦਾ ਜ਼ਿਆਦਾ ਬੁਰਾ ਹਾਲ ਆ ਤੇ ਆਹ ਵਾਲਾ ਰੋਡ ਆਪਾਂ ਜਿਹੜਾ ਆਏ ਆ, ਇਹ ਠੀਕ ਆ ਰੋਡ
ਚਾਹੀਦਾ ਤਾਂ ਸੜਕ ਚੱਜ ਦੀ ਚਾਹੀਦੀ ਭਾਈ,
ਹੂੰ।
ਇਹ ਮੈਨੂੰ ਲੱਗਦਾ, ਪਰ ਉਹਦੇ ਨਾਲੋਂ ਥੋੜਾ ਦੂਰ ਪੈਂਦਾ।
ਆਹ ਤੀਹ ਕਿਲੋਮੀਟਰ ਦੂਰ ਪੈਂਦਾ ਹੈ।
ਹਾਂ, ਤੀਹ ਕਿਲੋਮੀਟਰ ਦੂਰ ਪੈਂਦਾ ਤੇ ਇੱਧਰ ਨੂੰ ਫਿਰ ਤਾਂ ਨਹੀਂ ਆ ਸਕਦੇ ਭਾਈ। ਇੱਧਰ ਨੂੰ ਜਿਹੜੇ ਵਿੱਚ ਗੁਰਦੁਆਰਾ ਸਾਹਿਬ ਆਉਂਦੇ ਰਸਤੇ 'ਚ, ਉਹ ਸਾਰੇ ਉੱਧਰ ਹੀ ਆ, ਉਹ ਉਸੇ ਰੋਡ ਪਰ ਆ ਉਹ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ, ਸਾਰੇ ਉੱਧਰ। ਜਾਣ ਸਮੇਂ ਉਧਰ ਜਾ ਸਕਦੇ, ਆਉਣ ਸਮੇਂ ਇੱਧਰ ਹੀ ਆਉਣਾ ਪੈਣਾ।
ਹਾਂ, ਤੇ ਆਉਣ ਸਮੇਂ ਇੱਧਰ ਨੂੰ ਆ ਹੋ ਜਾਂਦਾ ਏ, ਜਾਣ ਸਮੇਂ ਤਾਂ ਉੱਧਰ ਨੂੰ ਹੀ ਜਾਣਾ ਪੈਂਦਾ ਜੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸਾਰਿਆਂ 'ਚ।
ਇਹ ਤਾਂ ਉਧਰ ਨੂੰ ਜਾਣਾ।
ਹਾਂ, ਆਹ ਦੇਖੋ ਗੰਨੇ ਭਾਈ ਲੱਗੇ ਵੇ ਰੇੜੇ ਰੇੜਿਆਂ ਪਰ ਲੱਦਣ।
ਚੌਵੀ ਕਿਲੋਮੀਟਰ।
ਚੌਵੀ ਕਿਲੋਮੀਟਰ ਰਹਿ ਗਿਆ ਨੰਦੇੜ ਸਾਹਿਬ ਤੇ ਜਾ ਰਹੇ ਆ। ਨੰਦੇੜ ਸਾਹਿਬ ਪਹੁੰਚਦੇ ਆ ਫੇਰ।
ਦੇਖੀ ਢੀਠ, ਦੇਖੀ ਢੀਠ,
ਐ ਹੁੰਦਾ ਨਹੀਂ ਸਾਈਡ,
ਦੇਖ ਲੋ ਕੁੱਤੇ ਦੀ ਢੀਠ।
ਦਬ ਦਬਾ ਦਬ ਦਬਾ ਅਗਲਾ ਆਪਣੇ ਏਰੀਆ 'ਚ ਫਿਰਦਾ। ਆਹ ਦੇਖੋ ਬਾਈ, ਇਦਾਂ ਤੁਹਾਨੂੰ ਉਰੇ ਪਹਾੜੀ ਏਰੀਆ ਮਿਲਣਾ ਸਾਰਾ ਹੀ, ਮਤਲਬ ਜ਼ਿਆਦਾ ਬੜੀਆਂ ਪਹਾੜੀਆਂ ਨਹੀਂ ਹੈਗੀਆਂ, ਬਾ ਇਦਾਂ ਕਹਿ ਲਓ ਵੀ ਟਿੱਬੇ ਜੇ ਆ ਹਨਾ। ਤੇ ਕਿਤੇ ਨੀਵੀਂ ਜਗ੍ਹਾ ਬਹੁਤ ਆ, ਕਿਤੇ ਉੱਚੀ ਬਹੁਤ ਆ, ਇਦਾਂ ਹੀ ਆ ਸਾਰਾ ਏਰੀਆ ਇਹ। ਲਓ ਜੀ, ਪੱਧਰਾ ਨਹੀਂ ਹੈਗਾ ਏਰੀਆ।
ਪੱਧਰਾ ਨਹੀਂ ਆ ਇਹ।
ਗੋਪਾਲ ਰਾਓ ਪਟੇਲ ਕੰਪਲੈਕਸ।
ਮਹਾਰਾਸ਼ਟਰ।
ਅਸੀਂ ਦੇਖ ਲਓ ਕਿੱਥੇ ਤੇ ਕਿੱਥੇ ਪਹੁੰਚੇ ਭਾਈ। ਇੱਕ ਗੱਲ ਆਉਂ, ਗੁਰੂ ਨਾਨਕ ਦੇਵ ਜੀ ਦੀ ਉਹ ਉਦਾਸੀਆਂ ਦੇਖੀਆਂ ਉੱਥੇ ਜੈਸਮੀਨ।
ਚਾਰ ਉਦਾਸੀਆਂ,
ਉਹ ਇੱਕ ਗੱਲ ਆ ਗੁਰੂ ਮਹਾਰਾਜ ਦੀ, ਇੱਕ ਗੱਲ ਆ, ਸਾਰੀ ਉਹ ਦੁਨੀਆ ਘੁੰਮੀ ਵੀ ਉੱਥੇ, ਚਾਰ ਉਦਾਸੀਆਂ ਜਿਹੜੀਆਂ ਦੇਖੀਆਂ।
ਚਾਰ ਉਦਾਸੀਆਂ ਜਿਹੜੀਆਂ ਦੱਖਣੀ ਭਾਰਤ ਵਿੱਚ ਕਰੀਆਂ ਵੀਆਂ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਹਨਾ,
ਹੂੰ
ਦੇਖ ਲੈ ਕਿੱਥੇ ਕਿੱਥੇ।
ਹੋਰ ਬਹੁਤ ਜਗ੍ਹਾ ਦੇਖ ਲਓ ਕਿੱਥੇ ਕਿੱਥੇ ਘੁੰਮੇ ਹੋਏ।
ਉੱਥੇ ਨਕਸ਼ਾ ਬਣਾਇਆ ਹੋਇਆ ਤਾਂ ਮੰਮੀ, ਸਾਰੀ ਉਹ ਦੁਨੀਆ 'ਚ ਘੁੰਮ ਲਏ ਮਹਾਰਾਜ।
ਹਾਂ, ਹੋਰ ਹੋਰ।
ਇੱਕ ਗੱਲ ਆ, ਜਿੱਥੇ ਕੰਮ ਖਰਾਬ ਚੱਲਦਾ ਤਾਂ ਬਾਬਾ ਜਿੱਥੇ ਆਟੋਮੈਟਿਕਲੀ ਪਹੁੰਚ ਜਾਂਦੇ ਸੀ।
ਹੂੰ ਉਹ ਤਾਂ ਫੇਰ ਹੈਗੇ।
ਫਿਰ ਸੰਗਤ ਫਰਿਆਦ ਕਰਦੀ ਤੀ ਵੀ ਬਾਬਾ ਜੀ
ਹਾਂ, ਦੇਖ।
ਹੂੰ
ਸਾਡਾ ਆਹ ਕੰਮ ਅੜਿਆ ਵਾ ਕੱਢੋ, ਫਿਰ ਬਾਬਾ ਜੀ ਕੱਢਦੇ ਸੀ।
ਹੂੰ
ਹੂੰ।
ਇੱਕ ਜਿਵੇਂ ਨੀਅਤੀ ਨੇ ਖੇਲਿਆ ਹੋਇਆ ਹੀ ਸੀ ਖੇਲ ਵੀ ਫਲਾਣਾ ਬੰਦਾ ਆਊਗਾ, ਆਹ ਕੰਮ ਕਰੂਗਾ।
ਬਿਲਕੁਲ ਬਿਲਕੁਲ। ਹਾਂ ਹਾਂ ਹਾਂ
ਏਦਾਂ ਸੀ ਮਹਾਰਾਜ ਦੀਆਂ ਕੁਰਬਾਨੀਆਂ ਤੇ ਮਹਾਰਾਜ ਦੇ ਕੰਮ।
ਬਿਲਕੁਲ ਬਿਲਕੁਲ।
ਕਿੱਥੇ ਕਿੱਥੇ ਪਹੁੰਚੇ ਆ, ਦੇਖ ਲੈ ਹੈਂ।
ਗੱਲ ਹੈ ਕਿਸੇ
ਹੂੰ
ਮਹਾਰਾਜ ਨੇ ਕਿੱਥੇ ਕਿੱਥੇ, ਹਾਂ।
ਜਿਹੜੀ ਤੁਰ ਕੇ ਹੀ, ਨਾਲੇ ਕਹਿੰਦੇ ਤੁਰ ਕੇ ਪਹੁੰਚੇ ਵੇ ਆ, ਕੋਈ ਬੱਸ ਨਹੀਂ, ਕੋਈ ਗੱਡੀ ਨਹੀਂ, ਕੋਈ ਰੇਲ ਨਹੀਂ, ਕੋਈ ਗੱਡੀ ਨਹੀਂ।
ਉਹ ਉਹਨਾਂ ਦਾ ਤਾਂ ਫਿਰ ਉਹ ਕੰਮ ਤਾਂ ਗੁਰੂ ਨਾਨਕ ਦੇਵ ਜੀ ਦਾ।
ਹਾਂ, ਜਾਣੀ ਜਾਣਾ ਭਾਈ, ਉਹ ਤਾਂ ਜਾਣੀ ਜਾਣਾ।
ਕਹਿੰਦੇ ਬਾਬਾ ਜੀ ਕਹਿੰਦੇ ਨੇ ਮਰਦਾਨਿਆਂ ਬਾਜ਼ਾਰ ਰਬਾਬ ਜਦੇ ਚੱਲ ਉੱਥੇ।
ਹਾਂ
ਹੂੰ
ਹਾਂ।
ਹੋਰ
ਹੂੰ
ਹੋਰ।
ਜਿੱਥੇ ਕਹਿੰਦੇ ਹੁੰਦੇ ਨੇ ਜਦੇ ਚੱਲ ਭਾਈ ਉੱਥੇ
ਦੇਖ ਮਰਦਾਨੇ ਰੰਗ ਕਰਤਾਰ ਦਾ।
ਕਰਤਾਰ ਦੇ। ਹਾਂ ਬਿਲਕੁਲ।
ਸੱਚੀ ਹੋਵਾ, ਮਹਾਰਾਜ ਦੇਖ ਲੈ ਆਪੇ ਗਏ ਆ, ਚੱਲ ਕੇ ਗਏ ਆ, ਕਿਸ ਤਰ੍ਹਾਂ ਗਏ ਆ ਉਹਨਾਂ।
ਤੁਰ ਕੇ ਪੂਰੀ ਦੁਨੀਆ ਤਾਰਤੀ।
ਤੁਰ ਤੁਰ ਕੇ ਉਹ ਗਾਹਤੀ ਸਾਰੀ ਦੁਨੀਆ, ਤੁਰ ਕੇ ਉਹ ਗਾਹਤੀ।
ਬਾਬਾ ਨਾਨਕ ਸੀ।
ਇਹ ਜੋ ਕੋਈ ਸਟੇਟ ਨਹੀਂ ਜਿੱਥੇ ਨਹੀਂ ਗਏ, ਆਪਾਂ ਇੰਡੀਆ 'ਚ ਵੀ ਗਏ, ਬਾਹਰ ਵੀ ਗਏ।
ਹਾਂ ਬਾਹਰ ਵੀ ਗਏ ਭਾਈ, ਸਹੀ ਗੱਲ ਆ।
ਹੋਰ।
ਤੇ
ਨਹੀਂ, ਇੱਕ ਬਾਬਾ ਨਾਨਕ ਸੀ ਬਈ ਜਿਹਨੇ ਤੁਰ ਕੇ ਦੁਨੀਆ ਗਾਹਤੀ।
ਹਾਂ
ਇੱਕ ਅੱਜ ਕੱਲ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾਤੀ।
ਹੂੰ ਹੁਣ ਤਾਂ ਲਾਲ ਬੱਤੀਆਂ ਹੋ ਗਈਆਂ, ਚੱਲ ਬੰਦ।
ਅੱਜ ਕੱਲ੍ਹ ਬਾਬੇ ਦੇ ਲਾਲ ਬੱਤੀ ਲਾ ਘੁੰਮਣ ਡੇ ਆ।
ਬਿਲਕੁਲ। ਪੰਜਾਬ ਵਿੱਚ ਤਾਂ ਥੋੜਾ ਜਿਹਾ ਹੁਣ ਲਾਲ ਬੱਤੀ ਦਾ ਘਟਿਆ ਦਾ ਕੰਮ ਜਿਹਾ, ਨਹੀਂ ਤਾਂ
ਜਦੋਂ ਦਾ ਬੱਬੂ ਨੂੰ ਮਾਨ ਨੇ ਗਾਣਾ ਬਣਾਇਆ
ਨਹੀਂ ਤਾਂ ਪਹਿਲਾਂ ਬਹੁਤ ਆ ਕੰਮ। ਤੇ ਚਲੋ ਆਹ ਆਹ ਕਿਆ ਬਣ ਰਿਹਾ ਪੁਲ, ਕਿਆ ਚੀਜ਼ ਆ ਇਹ?
ਉਹਨੇ ਵੀ ਸੱਚਾ ਸੱਚੀ ਗਾਣਾ ਬਣਾਇਆ, ਦੇਖ ਲਾ ਉਹਨੇ।
ਆ ਬਾਬਾ ਜੀ ਰੋਡ ਬਣਨ ਡਿਆ ਕੋਈ।
ਇੱਧਰ ਮੰਮੀ ਦੀ ਗੱਲ ਸੁਣੋ,
ਅੱਛਾ ਰੋਡ ਬਣਦਾ ਕੋਈ ਹੈ।
ਇੱਧਰ ਮੰਮੀ ਦੀ ਗੱਲ ਸੁਣੋ ਮੇਰੀ ਦੀ।
ਹਾਂਜੀ ਹਾਂਜੀ।
ਉਹਨੇ ਵੀ ਬੱਬੂ ਮਾਨ ਨੇ ਵੀ ਸੱਚਾ ਹੀ ਗਾਣਾ ਸੁਣਾਇਆ, ਸੱਚਾ ਹੀ ਬਣਾਇਆ।
ਹਾਂ
ਹਾਂ, ਵੀ ਦੁਨੀਆ ਨੇ ਮਹਾਰਾਜ ਨੇ ਦੇਖ ਲਿਆ, ਸਾਰੀ ਦੁਨੀਆ ਤੁਰ ਕੇ ਗਾਤੀ ਇੱਥੇ ਉਹ
ਤੁਰ ਕੇ ਗਾਹਤੀ। ਹੂੰ
ਅੱਜ ਕੱਲ੍ਹ ਦੇ ਬਾਬੇ ਜਿਹੜੇ ਲਾਲ ਬੱਤੀ ਲਾ ਘੁੰਮਣ ਡੇ।
ਇਹਨੇ ਵੀ ਲਾਲ ਬੱਤੀ ਲਾ ਕੇ ਘੁੰਮਦੇ।
ਹਾਂ
ਹਾਂ, ਸੱਚੀ ਹੈ, ਮਹਾਰਾਜ ਨੇ ਕਰਿਆ
ਕਹਿੰਦੇ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ। ਉਹ
ਹਾਂ।
ਬਹੁਤ
ਗੱਲ ਬਣ ਜਾਂਦੀ ਆ। ਚਲੋ ਜਾਣੇ ਜਾਣਾ।
ਸੱਚੀ ਗੱਲ ਸੁਣਾਈ ਉਹਨੇ।